ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ।
ਦੇ ਮਾਛੀਕੇ ਪਿੰਡ ਦੇ ਵਿੱਚ ਕੱਲ ਇੱਕ ਘਟਨਾ ਘਟੀ ਆ, ਸਕੇ ਤਾਏ ਦੇ ਵੱਲੋਂ ਭਤੀਜੇ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਕਿਸੇ ਨੇ ਇਹ ਸੱਚ ਗੱਲ ਕਹੀ ਹੈ, ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਇਹ ਗੱਲ ਸੱਚ ਸਾਬਤ ਹੋਈ ਆ ਮਾਛੀਕੇ ਪਿੰਡ ਦੇ ਵਿੱਚ। ਮੇਰੇ ਮਗਰ ਤੁਸੀਂ ਗੇਟ ਦੇਖ ਰਹੇ ਹੋ, ਜਿਹੜਾ ਬੰਦ ਗੇਟ ਪਿਆ ਇਹ ਤਾਏ ਦਾ ਗੇਟ ਆ ਤੇ ਜਿਹੜਾ ਗੇਟ ਖੁੱਲਾ ਪਿਆ ਇਹ ਨਵਦੀਪ ਦਾ, ਜਿਹਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰ ਇਸ ਦੀ ਇੱਕ ਹੋਰ ਵੱਡੀ ਵਜ੍ਹਾ ਜਿਹੜੀ ਸਾਹਮਣੇ ਆਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਗੱਲਬਾਤ ਆਪਾਂ ਕਰਦੇ ਆਂ, ਆਜੋ ਲਿਆਓ ਜੀ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੀ ਘਟਨਾ ਹੋਈ ਤੁਹਾਡੇ ਪਿੰਡ, ਪਹਿਲਾਂ ਤਾਂ ਕਹਿੰਦੇ ਆ ਵੀ ਬਹੁਤ ਨਿੰਦਣਯੋਗ ਤੇ ਮਾੜੀ ਘਟਨਾ ਹੋਈ।
ਬਹੁਤ ਮਾੜਾ ਹੋਇਆ ਜੀ, ਜੋ ਹੋਇਆ ਸਾਡੇ ਪਿੰਡ ਦੇ ਬਹੁਤ ਹੀ ਮਾੜਾ ਹੋਇਆ ਜੀ।
ਦੋਨੇ ਸਕੇ ਪਰਿਵਾਰ ਸੀਗੇ, ਚਾਚਾ ਤਾਇਆ ਭਤੀਜਾ ਸੀਗੇ ਇਹ।
ਤਾਇਆ ਭਤੀਜਾ, ਤਾਇਆ ਭਤੀਜਾ।
ਪਰ ਰੌਲਾ ਕੀ ਸੀ? ਕਹਿੰਦੇ ਜ਼ਮੀਨ ਵੀ ਚੰਗੀ ਦੱਸਦੇ ਆ।
ਜ਼ਮੀਨ ਜੀ ਇਹਨਾਂ ਦਾ ਨਾ ਕਾਫੀ ਟਾਈਮ ਪਹਿਲਾਂ ਦਾ ਚੱਲਦਾ ਸੀਗਾ ਮੈਟਰ ਤੇ ਮੈਂ ਵੀ ਇਹ ਗੱਲ ਦੇ ਵਿੱਚ ਇੱਕ ਦੋ ਵਾਰੀ ਇਕੱਠਾ ਹੋਇਆ।
ਜੀ। ਹੂੰ
ਡਿਪਟੀ ਸਾਹਿਬ ਦੇ ਹੋਏ ਸੀ ਇਕੱਠੇ ਉਦੋਂ, ਜਿਹੜਾ ਮੁੰਡੇ ਦੀ ਡੈਥ ਹੋਈ ਆ, ਮੁੰਡੇ ਦੀਪ ਦੀ, ਤੇ ਉਦੋਂ ਉਹਨੇ ਤਾਂ ਕਹਿਤਾ ਸੀਗਾ ਵੀ ਜੋ ਪੰਚਾਇਤ ਵਾਲੇ ਮੇਰੇ ਨਾਲ ਮੈਂਬਰ ਵੀ ਸੀਗੇ, ਨਾਲ ਸਾਰੀ ਪੰਚਾਇਤ ਸੀਗੀ ਅਸੀਂ ਉੱਥੇ, ਤੇ ਅਸੀਂ ਇਹਨੂੰ ਕਿਹਾ, ਕਹਿੰਦਾ ਵੀ ਤੁਸੀਂ ਤਾਂ ਦੀਪ ਦੀ ਵੀ ਮਦਦ ਕਰਦੇ ਹੋ।
ਹੂੰ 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 ਤੇ ਉਹਦਾ ਤਾਇਆ ਕਹਿੰਦਾ ਜੀ, ਕੀ ਨਾਮ ਸੀ ਤਾਏ ਦਾ ਜੀ?
ਮੈਂ ਅਸੀਂ ਆਖਿਆ ਹਾਂਜੀ, ਤਾਇਆ ਕਹਿੰਦਾ। ਤਾਏ ਦਾ ਨਾਂ ਸੀਗਾ ਬਹਾਦਰ ਸਿੰਘ ਜੀ।
ਬਹਾਦਰ ਸਿੰਘ ਜੀ।
ਚਲੋ ਜੀ, ਉੱਥੋਂ ਅਸੀਂ ਸਾਰੇ ਫੇਰ ਤੁਰ ਆਏ। ਜਦੋਂ ਇਹ ਉੱਥੋਂ ਤੁਰਿਆ ਆ, ਕੱਲ ਵੀ ਇਹਨਾਂ ਦਾ 10 ਕੁ ਵਜੇ ਦਾ ਟਾਈਮ ਸੀਗਾ ਵੀ ਆਪਾਂ 4 ਟੱਕ ਇਹਨਾਂ ਦੇ ਵੰਡੇ ਗਏ ਸੀ, 2 ਟੱਕ ਰਹਿ ਗਏ ਸੀ ਵੰਡਣ ਨੂੰ। ਇਹਦਾ ਨਾ ਆਦੂ ਪੌੜਾ ਵਾਲੀ ਜਗ੍ਹਾ ਸੀਗੀ ਪੈਲੀ, ਉੱਥੋਂ ਜਦੋਂ ਇਹ ਆਇਆ, ਉਹਦੇ ਕਿਤੇ ਪਾਣੀ ਪੂਣੀ ਆਲੂ, ਦੀਪ ਦੇ ਆਲੂ ਲਾਏ ਵੇ ਸੀਗੇ ਸੜਕ ਤੇ।
ਹੂੰ ਹੂੰ
ਉਹ ਜੇ ਕਿਤੇ ਤੁਸੀਂ ਫੇਰ ਵੀ ਗਏ ਨਾ, ਉਹ ਆਲੂ ਸੜਕ ਤੇ ਆ, ਮੋਟਰ ਪਿੱਛੇ ਹਟ ਗਈ।
ਹੂੰ ਹੂੰ ਹੂੰ
ਚਲੋ ਇਹਨਾਂ ਨੇ ਕਿਤੇ ਰਜਾਬੰਦੀ ਨਾਲ ਖਾਲ ਪਵਾਤਾ ਹੋਣਾਗਾ।
ਹੂੰ
ਕੱਲ ਫਿਰ ਬਹਾਦਰ ਸਿੰਘ ਨੇ ਜਾ ਕੇ ਨਾਲ ਲੈ ਕੇ ਬੰਦਾ ਉਹ ਖਾਲ ਢਾਉਣ ਲੱਗ ਗਿਆ।
ਹੂੰ
ਇੱਥੋਂ ਇਹਦੇ ਪਰਿਵਾਰ ਗਿਆ ਵੀ ਐਂ ਕਰਕੇ ਵੀ ਤੂੰ ਖਾਲ ਨਾ ਢਾਹ, ਵੀ ਤਾਇਆ ਵੀ ਜਦੋਂ ਆਪਾਂ ਨੂੰ ਆਪਣਾ ਅੱਜ ਫੈਸਲਾ ਹੋ ਹੀ ਜਾਣਾ ਗਾ, ਵੀ ਜਿਵੇਂ ਫੈਸਲਾ ਹੋਊਗਾ ਆਪਾਂ ਉਵੇਂ ਕਰ ਦਿਆਂਗੇ।
ਹੂੰ ਫੈਸਲੇ ਵਿੱਚ ਪੰਚਾਇਤ ਸੱਦੀ ਗਈ ਸੀ, ਪੁਲਿਸ ਨੇ ਆਉਣਾ ਸੀ ਜਾਂ ਰਿਸ਼ਤੇਦਾਰਾਂ ਨੇ ਆਉਣਾ?
ਐ ਰਿਸ਼ਤੇਦਾਰ ਸੀ ਤੇ ਪੰਚਾਇਤ ਸੀ, ਪੁਲਿਸ ਦਾ ਨਹੀਂ ਸੀ ਰੂਲ ਜੀ, ਤੇ ਪੰਚਾਇਤ ਸੀਗੀ ਤੇ ਰਿਸ਼ਤੇਦਾਰ ਸਾਰੇ ਆਉਣੇ ਸੀਗੇ।
ਜੀ ਜੀ। ਹੂੰ ਹੂੰ
ਬਕਾਇਦਾ ਇਹਨਾਂ ਨੇ ਫੋਨ ਵੀ ਲਾਇਆ ਵੀ ਜਦੋਂ ਆਪਣਾ ਗੱਲਬਾਤ ਆ ਵੀ ਤੁਸੀਂ ਨਾ ਪੰਗਾ ਲਓ। ਇਹਦੇ ਰਿਸ਼ਤੇਦਾਰਾਂ ਨੇ ਫੋਨ ਲਾਇਆ ਗਾ ਦੀਪ ਦੇ ਨੇ ਵੀ ਅਸੀਂ ਆਉਂਦੇ ਹਾਂ।
ਜੀ।
ਜਦੋਂ ਇਹਨਾਂ ਨੇ ਤਾਂ ਵੀ ਐਂ ਕਰਕੇ ਖਾਲ ਢਾਉਣ ਉੱਠ ਗਏ।
ਅੱਛਾ, ਨਵਦੀਪ ਜਦੋਂ ਖੇਤ ਗਿਆ?
ਹਾਂਜੀ ਹਾਂਜੀ ਹਾਂਜੀ।
ਜੀ।
ਤੇ ਉਹ ਚਲੋ ਮੈਂ ਵੀ ਕਿਸੇ ਨਾਲ ਇੱਥੇ ਪਿੰਡ 'ਚ ਪ੍ਰੋਗਰਾਮ ਸੀਗਾ, ਅਸੀਂ ਚੱਲਣਾ ਸੀ ਬਰਾਤ। ਮੈਂ ਜਦੋਂ ਇੱਥੋਂ ਤਿਆਰ ਤੁਰ ਹੋ ਕੇ ਗਿਆ ਸੜਕ ਤੇ, ਮੈਨੂੰ ਆਂਹਦੇ ਵੀ ਆਹ ਗੱਲ ਹੋ ਗਈ। ਅਸੀਂ ਭਾਈ ਭੱਜ ਕੇ ਗਏ ਤੇ ਜਾਂਦੇ ਨੂੰ ਫਿਰ ਸੱਟ ਖਤਮ ਸੀ,
ਹੂੰ ਜਦੋਂ ਤੁਸੀਂ ਗਏ ਹੋ ਉਦੋਂ ਗੋਲੀ ਮਾਰ ਦਿੱਤੀ ਸੀ?
ਖਤਮ ਪਿਆ ਸੀਗਾ ਜੀ ਸਾਡੇ ਡੈੱਡ ਬਾਡੀ।
ਡੈੱਡ ਬੋਡੀ ਉੱਥੇ ਤੁਸੀਂ ਦੇਖੀ ਆ?
ਹਾਂਜੀ ਹਾਂਜੀ।
ਕਿੰਨੀਆਂ ਗੋਲੀਆਂ ਮਾਰੀਆਂ ਸਰਪੰਚ ਸਾਹਿਬ?
ਮੈਨੂੰ ਤਾਂ ਜੀ ਇੱਕ ਆਹ ਚੀਜ਼ ਤੇ ਵੱਜੀ ਸੀਗੀ।
ਮੱਥੇ ਤੇ ਵੱਜੀ ਹੋਈ।
ਹਾਂ, ਉਹ ਦੋ ਦੱਸਦੇ ਹੈਗੇ ਵੀ ਦੋ ਮਾਰੀਆਂ।
ਜੀ। ਇਹ ਵੀ ਗੱਲ ਆਈ ਹੈ ਕਿ ਉਹਦੇ ਤਾਏ ਨੇ ਗੱਡੀ ਹੈ ਜਿਹੜੀ ਉਹਦੇ ਉੱਤੋਂ ਦੀ ਲੰਘਾਈ।
ਗੱਡੀ ਲੱਤਾਂ ਦੇ ਉੱਤੋਂ ਦੀ ਲੰਘੀ ਵੀ।
ਜੀ।
ਹਾਂਜੀ।
ਉਦੋਂ ਬਾਅਦ 'ਚ ਚਲੋ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ। ਮੌਕੇ ਤੇ ਚਲੋ ਸਾਰੇ ਉੱਥੇ ਆਪਣੇ ਇੰਚਾਰਜ ਸਾਹਿਬ, ਚੌਂਕੀ ਇੰਚਾਰਜ ਸਾਹਿਬ ਤੇ ਸਾਡਾ ਆਪਣੇ ਨਿਹਾਲ ਸਿੰਘ ਵਾਲੇ ਦੇ ਅਰਬਰ ਅਲੀ ਜੀ, ਜਿਹੜੇ ਆਪਣੇ ਬੱਧਨੀ ਹੈਗੇ DSP ਸਾਹਿਬ, ਉਹ ਵੀ ਉੱਥੇ ਮੌਕੇ ਤੇ ਪਹੁੰਚੇ।
ਜੀ ਜੀ,
ਪੂਰਨ ਸਿੰਘ ਸਾਹਿਬ, ਨਿਹਾਲ ਸਿੰਘ ਵਾਲੇ, ਸਾਰੇ ਉੱਥੇ ਪਹੁੰਚੇ ਜੀ ਮੌਕੇ।
ਅੱਛਾ ਸਰਪੰਚ ਸਾਹਿਬ, ਜਿਹੜੀ ਜ਼ਮੀਨ ਸੀ ਕੋਈ ਉਦਾਂ ਨਹੀਂ ਰੌਲਾ ਸੀ, ਬਟਵਾਰੇ ਨੂੰ ਲੈ ਕੇ ਰੌਲਾ ਸੀਗਾ
ਹਾਂਜੀ, ਇਹਨਾਂ ਦਾ ਮੁਤਰਕੇ ਖਾਤੇ ਦਾ ਰੌਲਾ ਸੀ।
ਜੀ।
ਹਾਂਜੀ, ਵੀ ਮੈਂ ਉੱਧਰ ਲੈਣੀ ਆ, ਮੈਂ ਉੱਧਰ ਲੈਣੀ ਆ, ਬਸ ਆਹੀ ਸਿਸਟਮ ਸੀਗਾ।
ਕਿੰਨੇ ਕੁ ਟਾਈਮ ਤੋਂ ਇਹ ਰੌਲਾ ਚੱਲ ਰਿਹਾ ਸੀ ਲਗਭਗ?
ਇਹ ਮੇਰੇ ਹਿਸਾਬ ਨਾਲ ਜੀ ਸੁਣਨ ਚ ਆਈ ਹੈ ਵੀ 2006 ਦਾ ਚੱਲੀ ਜਾਂਦਾ ਸੀਗਾ। ਇਹ ਦੀਪ ਦੇ ਡੈਡੀ ਵੇਲੇ ਵੀ ਕੋਈ ਇਹਨਾਂ ਦਾ ਫੈਸਲਾ ਹੋਇਆ ਸੀਗਾ।
ਜੀ।
ਇੱਕ ਦੋ ਵਾਰੀ ਪਹਿਲਾਂ ਵੀ ਪੰਚਾਇਤਾਂ ਇਕੱਠੀਆਂ ਹੋਈਆਂ।
ਅੱਛਾ, ਜਦੋਂ ਰੌਲਾ ਪੈਂਦਾ ਸੀਗਾ ਪੰਚਾਇਤਾਂ ਦੇ ਜਾਂ ਥਾਣੇ 'ਚ ਜਾਂ ਕਚਹਿਰੀਆਂ 'ਤੇ ਲਿਖ ਲਿਖਾ ਕਰ ਲੈਂਦੇ ਸੀ, ਲਿਖ ਲਿਖਾ ਕਰਨ ਤੋਂ ਬਾਅਦ ਫਿਰ ਮੁੱਕਰ ਜਾਂਦੇ ਸੀ ਇੱਕ ਦੂਜੇ ਕੋਲੋਂ?
ਹਾਂਜੀ ਹਾਂ, ਬਹਾਦਰ ਸਿੰਘ ਮੁੱਕਰ ਜਾਂਦਾ ਸੀਗਾ। ਇਹ ਜਦੋਂ ਇਹ ਰਹਿੰਦਾ ਸੀਗਾ ਜੀ ਬਾਹਰ, ਜਦੋਂ ਬਾਹਰੋਂ ਆਉਂਦਾ ਸੀਗਾ 6 ਕੁ ਮਹੀਨਿਆਂ ਬਾਅਦ, ਬਸ ਇਹਦਾ ਬਸ ਪੈਲੀ ਵਾਲਾ ਸਿਸਟਮ ਚੱਲਦਾ, ਆਹੀ ਰੌਲਾ ਚੱਲਦਾ।
ਆਹੀ ਰੌਲਾ ਚੱਲਦਾ ਸੀ। ਬਾਹਰ ਇਹ ਪੱਕਾ ਸੀਗਾ
ਹਾਂ, ਇਹ ਨਹੀਂ ਪੱਕਾ ਨਹੀਂ ਕਹਿ ਸਕਦੇ ਜੀ, ਇਹ 6 ਕੁ ਮਹੀਨਿਆਂ ਬਾਅਦ ਆ ਜਾਂਦਾ ਸੀਗਾ।
ਜੀ। ਜੀ ਜੀ। ਤੇ ਬੱਚੇ ਇਹਦੇ ਕਿੰਨੇ?
ਬੱਚੇ ਦੇ ਪੱਕੇ ਆ ਜੀ, ਦੋ ਮੇਰੇ ਹਿਸਾਬ ਨਾਲ ਮੁੰਡੇ ਆ, ਦੋ ਕੁੜੀਆਂ, ਉਹ ਬਾਹਰ ਹੀ ਆ ਜੀ।
ਜੀ। ਤੇ ਨਵਦੀਪ ਦੇ ਕੋਈ ਭੈਣ ਭਰਾ ਹੋਰ?
ਇਹ ਦੋ ਭਾਈ ਆ, ਇੱਕ ਭੈਣ ਆ ਜੀ।
ਜੀ
ਇਹਦਾ ਛੋਟਾ ਬ੍ਰਦਰ ਆ ਜਿਹੜਾ ਉਹ ਆਸਟ੍ਰੇਲੀਆ 'ਚ ਆ।
ਜੀ।
ਤੇ ਬੱਚੇ 7 ਕੁ ਸਾਲ ਦੀ ਕੁੜੀ ਆ ਜੀ, 5 ਕੁ ਸਾਲ ਦਾ ਬੇਟਾ ਹੈਗਾ।
ਬੱਚੇ ਵੀ ਛੋਟੇ ਦੱਸਦੇ ਆ ਜੀ। ਅੱਛਾ, ਜਦੋਂ ਬਹਾਦਰ ਸਿੰਘ USA ਤੋਂ ਆਉਂਦਾ ਸੀ, ਬਸ ਜ਼ਮੀਨ ਦਾ ਰੌਲਾ ਕਰਕੇ ਆ ਜਾਂਦਾ ਸੀ
ਬਸ ਇਹ ਜ਼ਮੀਰ ਦਾ, ਉਹ ਇੱਥੇ ਆੜ੍ਹਤ ਦਾ ਕੰਮ ਵੀ ਚੱਲਦਾ ਸੀ ਉਹਦਾ, ਆੜ੍ਹਤ ਦਾ ਕੰਮ ਚੱਲਦਾ ਸੀਗਾ ਤੇ ਬਾਕੀ ਪੈਲੀ ਪੂਲੀ ਵੀ ਖਰੀਦਦਾ ਸੀ ਆ ਕੇ।
ਜੀ। ਇਹ ਗੱਲ ਵੀ ਦੱਸੀ ਹੈ ਪਿੰਡ 'ਚੋਂ, ਅਸੀਂ ਵੀ ਮਿਲੇ ਹਨਾ ਲੋਕਾਂ ਨੂੰ, ਜਾਂ ਤੁਸੀਂ ਤਾਂ ਚਲੋ ਹੁਣ ਮੌਜੂਦਾ ਸਰਪੰਚ ਹੋ, ਕਹਿੰਦੇ ਇਹ ਬਹਾਦਰ ਸਿੰਘ ਤੇ ਇਹਦਾ ਜਿਹੜਾ ਭਰਾ ਸੀ ਸਰਪੰਚ ਬਲਵਿੰਦਰ ਸਿੰਘ, ਇਹਨਾਂ ਨੇ ਬਹੁਤ ਮਿਹਨਤ ਕਰਕੇ ਜਿਹੜੀ ਇੰਨੀ ਜ਼ਮੀਨ ਜਾਇਦਾਦ ਬਣਾਈ ਆ।
ਹਾਂਜੀ ਹਾਂਜੀ, ਆਪਦੀ ਹਾਂ, ਇਹਨਾਂ ਦੇ 40, ਮੇਰੇ ਹਿਸਾਬ ਨਾਲ 35-40 ਕਿੱਲੇ ਦੀਪ ਨੂੰ ਆਉਂਦੇ ਹੈਗੇ। ਬਾਕੀ ਇਹ ਤਾਂ ਮੇਰੇ ਹਿਸਾਬ ਨਾਲ ਵੰਡ ਵਡੇਰੇ ਵਾਲੀ ਚੋਂ ਬਕਾਇਦਾ ਵੀ ਇਹਦੇ ਕੋਲੇ ਸੀਗੇ, ਮੇਰੇ ਹਿਸਾਬ ਨਾਲ ਵਿੱਚ ਉਹ ਪਾ ਕੇ 85-90 ਕਿੱਲੇ ਦੱਸਦੇ।
ਜ਼ਮੀਨ ਹੈਗੀ ਹੈ।
ਹਾਂਜੀ ਹਾਂਜੀ।
ਵੇਖੋ, ਦੋਨੇ ਭਰਾਵਾਂ ਨੇ, ਜਿਹੜੇ ਬਹਾਦਰ ਸਿੰਘ ਨੇ ਆਪਣੇ ਭਤੀਜੇ ਦਾ ਕਤਲ ਕੀਤਾ ਤੇ ਉਹਦੇ ਫਾਦਰ ਨੇ, ਬਹਾਦਰ ਸਿੰਘ ਤੇ ਬਲਵਿੰਦਰ ਸਿੰਘ ਦੋ ਭਰਾ ਸੀ ਇੱਥੇ ਮਾਛੀਕੇ ਦੇ ਵਿੱਚ, ਮਿਹਨਤ ਕਰਕੇ ਜਵਾਨੀ ਪੈਰੇ ਮਿਹਨਤ ਕੀਤੀ ਦੋਨੇ ਭਰਾਵਾਂ ਨੇ ਤੇ 90 ਕਿੱਲੇ ਜ਼ਮੀਨ। ਹੁਣ ਵੇਖੋ 90 ਤਾਂ ਉਹਦੇ ਤਾਏ ਦੀ ਦੱਸਦੇ ਆ ਤੇ ਉਸ ਤੋਂ ਬਾਅਦ 40 ਪਲੱਸ ਕਿੱਲੇ ਆ ਜਿਹੜੇ ਨਵਦੀਪ ਕੋਲੇ, 150 ਲਗਭਗ ਜ਼ਮੀਨ ਦਾ ਜਿਹੜਾ ਕਿੱਲਾ ਸੀਗਾ, ਇੰਨੀ ਜ਼ਮੀਨ ਜਾਇਦਾਦ ਸੀ। ਉਸ ਤੋਂ ਬਾਅਦ ਪਰਿਵਾਰ USA ਦੇ ਵਿੱਚ ਵੀ ਸੀਗਾ, ਪੱਕੇ ਵੀ ਸੀਗੇ ਹਨਾ, ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਖੂਨ ਆ ਉਹ ਬਿਲਕੁਲ ਸਫੇਦ ਹੋ ਗਿਆ, ਚਿੱਟਾ ਹੋ ਗਿਆ। ਇਹ ਘਟਨਾ ਨੇ ਇੱਕ ਵੱਡੇ ਸਵਾਲੀਆ ਚਿੰਨ੍ਹ ਨੇ ਵੀ ਜਿਨ੍ਹਾਂ ਦੇ ਕੋਲੇ ਹੈ ਹੀ ਕੁਛ ਨਹੀਂ, ਜਿਹੜੇ ਫੁੱਟਪਾਥਾਂ ਤੇ ਸੌਂਦੇ ਆ, ਜਿਹੜੇ ਦਿਹਾੜੀ ਕਰਕੇ ਟਾਈਮ ਪਾਸ ਕਰਦੇ ਆ, ਰੋਟੀ ਖਾਂਦੇ ਆ, ਸਕੂਨ ਦੀ ਜ਼ਿੰਦਗੀ ਉਹ ਜਿਉਂ ਹੀ ਜਾਂਦੇ ਆ, ਇੰਨੀ ਜ਼ਮੀਨ ਜਾਇਦਾਦ ਹੋਣ ਦੇ ਬਾਵਜੂਦ ਵੀ ਅਜਿਹੀਆਂ ਘਟਨਾਵਾਂ ਜਾਂ ਅਜਿਹਾ ਕਰਮ ਕਰ ਦੇਣਾ ਤਾਂ ਵੇਖੋ ਕਿੱਡੀ ਮੰਦਭਾਗੀ ਇਹ ਗੱਲ ਹੈਗਾ। ਪੰਚਾਇਤ ਬਹੁਤ ਆਰੀ ਹੋਈ ਆ, ਹੁਣ ਮੌਜੂਦਾ ਸਰਪੰਚ ਨੇ, ਇਸ ਤੋਂ ਪਹਿਲਾਂ ਵੀ ਪੰਚਾਇਤਾਂ ਹੋਈਆਂ। ਅਸਲ ਦੇ ਵਿੱਚ ਕਹਾਣੀ ਇਹ ਜਿਹੜੇ ਲੋਕਾਂ ਤੋਂ ਹੋਰ ਵੀ ਪਤਾ ਲੱਗੀ ਆ, ਅਸੀਂ ਗੱਲਬਾਤ ਕੀਤੀ ਸੀ।
ਕਿ ਜਿਹੜਾ ਪਿੰਡ ਦੇ ਵਿੱਚ ਦੀ ਹਾਈਵੇ ਲੰਘਦਾ, ਪਹਿਲਾਂ ਇਹ ਗੱਲ ਕਹਿੰਦੇ ਸੋਚੀ ਗਈ ਸੀ ਕਿ ਬਹਾਦਰ ਸਿੰਘ ਵੱਲੋਂ ਜਿਹੜੀ ਇੱਧਰ ਪਤਾ ਨਹੀਂ ਮਾਛੀ ਕੇ ਕਿ ਭਾਗੀ ਵਾਲੇ ਰਾਹ ਤੇ ਪੈਲੀ ਆ, ਵੀ ਉੱਥੋਂ ਦਾ ਲੰਘੂਗੀ ਹਾਈਵੇ ਤੇ ਮੈਂ ਉਹ ਜ਼ਮੀਨ ਲੈ ਲੈਣਾ ਤੇ ਸ਼ਾਇਦ ਮੈਂ ਉਹ ਜ਼ਮੀਨ ਮਹਿੰਗੀ ਵਿਕੂ, ਇਦਾਂ ਦੀ ਕੋਈ ਗੱਲ ਸੀ?
ਭਾਗੀ ਗੱਲ ਰਾਤ ਜਿੱਥੇ ਉਹ ਪੱਠੇ। ਹਾਂਜੀ ਹਾਂਜੀ ਹਾਂ, ਪਹਿਲਾਂ ਜਿਹੜਾ ਇਹ ਸਾਡਾ ਪਿੰਡ ਦੇ ਵਿੱਚ ਦੀ ਹਾਈਵੇ ਲੰਘਿਆ ਨਾ, ਇਹ ਪਹਿਲਾਂ ਸਾਡੇ ਉਹ ਇੱਥੋਂ ਪਿੱਛੇ ਪੁਲ ਤੋਂ ਲੈ ਕੇ ਇਹ ਸਾਈਡ ਤੋਂ ਦੀ ਬਾਈਪਾਸ ਹੋਣਾ ਸੀਗਾ ਜੀ।
ਭਾਗੀ ਵਾਲੇ ਪਾਸੇ ਦੀ ਜੀ।
ਹਾਂਜੀ, ਭਾਗੀ ਵਾਲੇ ਪਾਸੇ ਦੀ ਉਹ ਜ਼ਮੀਨ ਇਹਨੂੰ ਆ ਲਾਲ ਸੀਗਾ, ਮੈਂ ਉਹਦੇ ਵਿੱਚ ਮੇਰੀ ਜ਼ਮੀਨ ਆਊਗੀ, ਉਹ ਨਹੀਂ ਹੋਇਆ।
ਅੱਛਾ, ਉਹ ਜ਼ਮੀਨ ਬਹਾਦਰ ਸਿੰਘ ਨੇ ਉਦੋਂ ਰੱਖ ਲਈ ਤੇ ਜਿਹੜੀ ਮੋਗੇ ਦੀ ਪੈਲੀ ਸੀ ਉਹ ਬਲਵਿੰਦਰ ਸਿੰਘ ਨੂੰ ਦੇਤੀ।
ਹਾਂਜੀ, ਉਹ ਬਲਵਿੰਦਰ ਸਿੰਘ ਨੂੰ ਦੇਤੀ ਜੀ।
ਤੇ ਜਦੋਂ ਉਹ ਜ਼ਮੀਨ ਦੇ ਵਿੱਚ ਦੀ ਹਾਈਵੇ ਨਹੀਂ ਲੰਘਿਆ, ਉਸ ਤੋਂ ਬਾਅਦ ਫਿਰ ਨੀਤ ਫਿੱਟ ਗਈ, ਰੌਲਾ ਪੈਣਾ ਸ਼ੁਰੂ ਹੋ ਗਿਆ।
ਹਾਂ, ਰੌਲਾ ਸ਼ੁਰੂ ਹੋ ਗਿਆ।
ਉਸ ਤੋਂ ਬਾਅਦ ਫਿਰ ਇਹ ਹੋਇਆ ਵੀ ਮੋਗੇ ਵਾਲੀ ਜ਼ਮੀਨ ਭਾਈ ਉਹ ਮੈਨੂੰ ਦਿਓ, ਇਹ ਤੁਸੀਂ ਲਓ, ਇਸ ਤਰੀਕੇ ਨਾਲ ਚੱਲਦਾ ਰਿਹਾ।
ਬਸ ਇਹ ਤਰੀਕੇ ਨਾਲ ਹੋ ਗਿਆ ਜੀ। ਇਹਨੂੰ ਐਂ ਹੋ ਗਿਆ ਮੇਰਾ ਉੱਥੇ ਫਾਰਮ ਬਣ ਜੂਗਾ, ਇੱਕ ਥਾਂ ਇਕੱਠੀ ਕਰ ਲਾਂ ਮੈਂ, ਵੀ ਇਹਨੂੰ ਰੋਲ ਦਿਆਂ। ਬਲਵਿੰਦਰ ਸਿੰਘ ਆਪ ਵੀ ਬਹੁਤ ਸਰਪੰਚ ਰਹੇ ਆ ਜੀ, ਉਹ ਸਾਬਕਾ ਸਰਪੰਚ।
ਜੀ
ਤੇ ਇਹ ਮੁੰਡਾ ਤਾਂ ਬਹੁਤ ਨੇਕ ਸੀਗਾ ਜੀ, ਬਹੁਤ ਸੁਣ ਕੇ ਨਾ ਸਾਡਾ ਮਨ ਦੁਖੀ ਹੁੰਦਾ।
ਜੀ। ਅਰੈਸਟ ਕਰ ਲਿਆ ਉਹਦੇ ਤਾਏ ਨੂੰ?
ਹਾਂ, ਉਹਨੂੰ ਅਰੈਸਟ ਕਰ ਲਿਆ ਜੀ।
ਉਹਦੇ ਘਰ ਵਾਲੀ ਵੀ ਨਾਲ ਸੀ, ਤਾਈ ਵੀ ਨਾਲ
ਹਾਂ, ਨਾਲ ਸੀ ਉਹ, ਹਜੇ ਉਹ ਨਹੀਂ ਹੋਏ ਜੀ।
ਜੀ।
ਹਾਂਜੀ ਹਾਂਜੀ।
ਦੇਖੋ, ਇੱਕ ਲਾਲਚ ਸ਼ੁਰੂ ਤੋਂ ਹੀ ਸੀਗਾ ਬਹਾਦਰ ਸਿੰਘ ਨੂੰ ਵੀ ਜਿਹੜੀ ਜ਼ਮੀਨ ਮੈਂ ਭਾਗੀ ਕੇ ਵਾਲੇ ਰਾਹ ਵਾਲੀ ਲੈ ਲਾਂ, ਇੱਥੋਂ ਦੀ ਹਾਈਵੇ ਲੰਘੂਗਾ। ਤਕਰੀਬਨ ਦੱਸਿਆ ਪਿੰਡ ਨੇ ਵੀ 80 ਲੱਖ ਰੁਪਈਆ ਇੱਕ ਕਿੱਲੇ ਦਾ ਮਿਲਣਾ ਸੀਗਾ ਤੇ ਉਧਰ ਜਿੰਨੀ ਜ਼ਮੀਨ ਸੀ ਉਹਦਾ ਉਹਨੂੰ ਇਹ ਸੀ ਵੀ ਮੈਨੂੰ ਬਹੁਤ ਸਾਰੇ ਪੈਸੇ ਮਿਲ ਜਾਣਗੇ ਤੇ ਮੈਂ ਉਸ ਤੋਂ ਬਾਅਦ 15-20 ਕਿੱਲੇ ਜ਼ਮੀਨ ਹੋਰ ਖਰੀਦ ਲਾਂਗਾ। ਪਰ ਅਜਿਹਾ ਨਹੀਂ ਹੋਇਆ। ਉਦੋਂ ਤਾਂ ਬਹਾਦਰ ਸਿੰਘ ਨੇ ਕਹਿਤਾ ਮੈਨੂੰ ਭਾਗੀ ਵਾਲੀ ਜ਼ਮੀਨ ਦੇ ਦਿਓ ਤੇ ਆਪਦੇ ਭਰਾ ਬਲਵਿੰਦਰ ਸਿੰਘ ਨੂੰ ਕਹਿੰਦਾ ਤੂੰ ਇਹ ਜ਼ਮੀਨ ਰੱਖ ਲੈ ਮੋਗੇ ਵਾਲੀ। ਤੇ ਜਦੋਂ ਹਾਈਵੇ ਪਿੰਡ ਵਿੱਚ ਦੀ ਲੰਘ ਗਿਆ, ਉਦੋਂ ਬਹਾਦਰ ਸਿੰਘ ਦੀ ਨੀਤ ਫਿੱਟ ਜਾਂਦੀ। ਉਸ ਤੋਂ ਬਾਅਦ ਫਿਰ ਰੌਲਾ ਪੈਂਦਾ ਵੀ ਨਹੀਂ, ਉਹ ਚੰਗੀ ਜ਼ਮੀਨ ਮੈਨੂੰ ਦਿਓ, ਇਹ ਥੋੜੀ ਮਾੜੀ ਆ, ਨਰਮਾ ਜ਼ਮੀਨ, ਨਰਮ ਜ਼ਮੀਨ ਦੱਸਦੇ ਆ ਥੋੜੀ ਨਰਮਾ, ਜੀ।
ਨਰਮ, ਉਹ ਨਰਮ ਆ ਜੀ। ਕੀ ਕਰਨੀ ਆ ਜੀ ਜ਼ਮੀਨ, ਹੁਣ ਦੋਨੇ ਘਰ ਪੱਟੇ ਗਏ ਜੀ।
ਪੱਟੇ ਗਏ ਬਿਲਕੁਲ।
ਠੀਕ ਆ ਨਾ, ਉਹਦਾ ਵਿਚਾਰੇ ਦੇ ਛੋਟੇ ਛੋਟੇ ਬੱਚੇ ਆ, ਉਹ ਰੁਲ ਗਏ। ਇਹ ਵੀ ਹੁਣ ਕਿਹੜਾ ਸੌਖਾ ਰਹੂਗਾ ਜੀ, ਹੁਣ ਜੇਲ੍ਹ 'ਚ ਬੈਠਾ, ਹੁਣ ਬੁੱਢੇ ਬਾਰੇ, ਹੁਣ 70 75 ਸਾਲ ਦੀ ਉਮਰ ਆ, ਹੁਣ ਉੱਥੇ ਖਰਾਬ ਹੀ ਹੋ ਗਏ ਨਾ, ਦੁਸ਼ਮਣੀ ਆ ਗਈ।
ਹਾਂ, ਜੇਲ੍ਹ 'ਚ ਬੈਠਾ ਰਹੂ, ਨਾਲੇ ਦੁਸ਼ਮਣੀ ਵਾਲੀ ਗੱਲ ਅੱਗੇ ਹੋ ਗਈ ਬੱਚਿਆਂ ਦੀ।
ਹੁਣ ਜਿਹੜੇ ਇਹਦੇ ਦੀਪ ਦੇ ਆਪਦੇ ਇਹਦੇ ਭਤੀਜੇ ਹੈਗੇ, ਬਹਾਦਰ ਸਿੰਘ ਦੇ ਮੁੰਡੇ ਆ, ਉਹ ਹੁਣ ਕਿਵੇਂ ਆਉਣਗੇ ਜੀ?
ਮੁੰਡੇ ਆ, ਹਾਂ, ਉਹ ਇੱਥੇ ਆ ਹੀ ਨਹੀਂ ਸਕਦੇ।
ਬਾਕੀ ਆਏ ਨਹੀਂ ਕੋਈ ਦੂਰ ਆ, ਕੰਧ ਨਾ ਕੰਧ ਦਾ ਘਰ ਆ ਜੀ, ਕਿ ਨਹੀਂ?
ਹਾਂ ਬਿਲਕੁਲ, ਇੱਕੋ ਗੇਟ ਆ।
ਐਡੀਆਂ ਐਡੀਆਂ ਕੋਠੀਆਂ ਪਾਈਆਂ ਜੀ, ਦੱਸੋ ਕੀ ਉੱਥੇ ਕੀ ਰਹੂਗਾ ਜੀ?
ਸਰਪੰਚ ਸਾਹਿਬ, ਲੱਗਦਾ ਵੀ ਜਿਹੜੇ ਲੋਕ ਦਿਹਾੜੀ ਕਰਦੇ ਆ ਜਾਂ ਐ ਤੁਰੇ ਫਿਰਦੇ ਆ ਵਿਚਾਰੇ ਟਾਈਮ ਪਾਸ, ਦੋ ਟਾਈਮ ਦੀ ਰੋਟੀ, ਉਹ ਤਾਂ ਫਿਰ ਲੱਗਦਾ ਕਿਤੇ ਖੁਸ਼ ਆ ਇਦੋਂ
ਬਹੁਤ ਮਾੜਾ ਕੰਮ ਹੋਇਆ। ਮੈਂ ਆਖਿਆ ਜੀ ਇਦੋਂ ਖੁਸ਼ ਆ ਜੀ, ਜਿਹੜੇ ਫੁੱਟਪਾਥਾਂ ਤੇ ਪੈ ਕੇ ਆਪਦੀ ਜ਼ਿੰਦਗੀ ਗੁਜ਼ੂਰ ਕਰਦੇ ਆ, ਕੋਈ ਮੰਗ ਕੇ ਕਰਦਾ ਜੀ, ਉਹ ਤਾਂ ਫਿਰ ਇਦੋਂ ਹਾਂ ਰੱਬ ਦਾ ਸ਼ੁਕਰ ਕਰਦੇ ਜੀ।
ਰੱਬ ਦਾ ਸ਼ੁਕਰ ਕਰਦੇ ਆ।
ਦੇਖੋ ਇੰਨਾ ਹੁਣ ਆਹ ਤਾਂ ਸਾਥੋਂ ਤਾਂ ਜਰਿਆ ਨਹੀਂ ਜਾਂਦਾ ਜੀ, ਆਹ ਜਿਹੜੀ ਆਹ ਕੰਮ ਹੋਇਆ।
ਵੇਖੋ, ਇਹ ਕਿਤੇ ਨਾ ਕਿਤੇ ਲਾਲਚ ਆ ਜਿਹੜਾ ਇਹ ਦੱਸਿਆ ਪਿੰਡ ਦੇ ਲੋਕਾਂ ਨੇ ਕਿ ਬਹਾਦਰ ਸਿੰਘ ਅਜਿਹੀ ਬਿਰਤੀ ਦਾ ਮਾਲਕ ਸੀ ਤੇ ਉਹੀ ਕੰਮ ਕੀਤਾ। ਨਵਦੀਪ ਸਿੰਘ ਦੇ ਜਿਹੜੀ ਗੋਲੀ ਮਾਰੀ, ਗੋਲੀ ਮਾਰ ਕੇ ਜਦੋਂ ਪਹੀ ਦੇ ਵਿੱਚ ਉਹਦੀ ਲਾਸ਼ ਡਿੱਗ ਪਈ ਤੇ ਉਸ ਤੋਂ ਬਾਅਦ ਉਹਦੀਆਂ ਲੱਤਾਂ ਉੱਤੋਂ ਦੀ ਗੱਡੀ ਲੰਘਾ ਕੇ ਭੱਜਣ ਦੀ ਕੋਸ਼ਿਸ਼ ਆ ਜਿਹੜੀ ਕੀਤੀ ਗਈ ਆ। ਫਿਰ ਫੜਿਆ ਕਿੱਥੇ ਜਾ ਕੇ ਗਿਆ ਸਰਪੰਚ ਸਾਹਿਬ?
ਇਹ ਘਰੇ ਘਰੇ ਹੀ ਫੜ ਲਿਆ ਸੀ।
ਘਰੇ ਆ ਗਿਆ।
ਹਾਂਜੀ ਹਾਂਜੀ, ਘਰੇ ਆ ਗਏ।
ਜੀ। ਉਹ ਗੱਡੀ ਵੀ ਲੈ ਗਈ ਪੁਲਿਸ?
ਘਰੋਂ ਹੀ ਅਰੈਸਟ ਕੀਤਾ। ਹਾਂ, ਗੱਡੀ ਵੀ ਚੌਂਕੀ ਹੈ ਜੀ।
ਦੇਖੋ, ਦੋਨੇ ਅਰੈਸਟ ਕਰ ਲਿਆ। ਹੁਣ ਇਹ ਸੋਚੋ ਵੀ ਇੱਕ ਤਾਂ ਖਤਮ ਕਰ ਦਿੱਤਾ ਪਰਿਵਾਰ, ਆਪ ਜੇਲ੍ਹ ਦੇ ਵਿੱਚ 70 ਸਾਲ ਦੀ ਉਮਰ ਆ, ਠੀਕ ਆ, ਉਹਦੇ ਮੁੰਡੇ USA ਤੋਂ ਇੱਥੇ ਕਿਵੇਂ ਆਉਣਗੇ, ਕਿਵੇਂ ਮੂੰਹ ਦਿਖਾਉਣਗੇ? ਹੁਣ ਜਿਹੜੀ ਇੱਥੇ ਜ਼ਮੀਨ ਜਾਇਦਾਦ ਆ, ਜਿਹੜਾ ਇੱਥੇ ਘਰ ਆ, ਇਹ ਨਹੀਂ ਪਤਾ ਇਹ ਖੰਡਰ ਬਣ ਜਾਣਾ, ਇਸੇ ਤਰੀਕੇ ਨਾਲ ਪਿਆ ਰਹਿਣਾ, ਕਿਉਂਕਿ ਪਹਿਲਾਂ ਵੀ ਦੇਖ ਲਓ ਤੁਸੀਂ ਬੜੇ ਮਹਾਰਾਜੇ ਹੋਏ ਨੇ ਜਿਨ੍ਹਾਂ ਦੇ ਮਹਿਲ, ਵੱਡੇ ਕਿਲੇ ਖੰਡਰ ਬਣ ਗਏ, ਕੁਛ ਨਹੀਂ ਲੱਗਿਆ ਕੋਈ। ਪਰ ਅੱਜ ਇਹ ਕਿਤੇ ਨਾ ਕਿਤੇ ਜ਼ਰੂਰ ਹੋਇਆ ਕਿ ਕਿਤੇ ਕਿਤੇ ਇਹ ਆਉਂਦੇ ਹੁੰਦੇ ਸੀ, ਕਹਿ ਦਿੰਦੇ ਸੀ ਵੱਡੇ ਪਰਿਵਾਰ ਆ, ਪੜ੍ਹੇ ਲਿਖੇ ਆ, ਪ੍ਰਾਪਰਟੀ ਆ, ਸਮਝਦਾਰ ਆ, ਪਰ ਨਹੀਂ, ਸਫੇਦ ਹੋਇਆ ਇਹ ਲਹੂ ਤੇ ਬਹਾਦਰ ਸਿੰਘ ਨੇ ਇਹ ਮੱਥੇ ਤੇ ਕਲੰਕ ਆਪਦੇ ਨਹੀਂ ਆਪਣੀ ਔਲਾਦ ਦੇ ਵੀ ਲਾਇਆ। ਤੇ ਡੈੱਡ ਬੋਡੀ ਆ ਜਿਹੜੀ ਹਜੇ ਉਹਦਾ ਸ਼ਿਸ਼ਕਾਰ ਨਹੀਂ ਹੋਇਆ, ਕਿਉਂਕਿ ਨਵਦੀਪ ਦਾ ਜਿਹੜਾ ਛੋਟਾ ਭਾਈ ਆ ਉਹ ਆਸਟ੍ਰੇਲੀਆ ਦੇ ਵਿੱਚ ਆ। ਸਰਪੰਚ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਬਹੁਤ ਬਹੁਤ ਧੰਨਵਾਦ।
ਤੇ ਅਜਿਹੀਆਂ ਘਟਨਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਤਾਏ ਦੀ ਜਿਹੜੀ ਨੀਤ ਆ ਬਹਾਦਰ ਸਿੰਘ ਦੀ, ਉਹ ਪਹਿਲਾਂ ਹੀ ਫਿੱਟ ਚੁੱਕੀ ਸੀ, ਉਹਦੇ ਮਨ ਦੇ ਵਿੱਚ ਪਹਿਲਾਂ ਹੀ ਲਾਲਚ ਸੀ ਕਿ ਮੈਂ ਭਾਗੀ ਵਾਲੀ ਜ਼ਮੀਨ ਲਵਾਂ, ਹਾਈਵੇ ਲੰਘੂਗਾ, ਕਰੋੜਾਂਪਤੀ ਬਣ ਜਾਊਗਾ। ਪਰ ਅੱਜ ਜਿਹੜੀ ਉਸ ਲਾਲਚ ਦੇ ਵਸ ਆਪਣੇ ਸਕੇ ਭਤੀਜੇ ਦੇ ਗੋਲੀਆਂ ਮਾਰ ਕੇ ਸਦਾ ਦੇ ਵਾਸਤੇ ਦੋ ਬੱਚੇ ਤੇ ਉਹ ਭੈਣ ਵਿਧਵਾ ਕਰ ਦਿੱਤੀ, ਬੱਚੇ ਆ ਜਿਹੜੇ ਅਨਾਥ ਕਰ ਦਿੱਤੇ ਆ। ਬਹੁਤ ਮੰਦਭਾਗੀ ਘਟਨਾ। ਅਜਿਹੀਆਂ ਘਟਨਾਵਾਂ ਦੇ ਨਾਲ ਸੱਚਮੁੱਚ ਸਮਾਜ ਦੇ ਵਿੱਚ ਕੀ ਮੈਸੇਜ ਆਉਂਦਾ, ਕੀ ਸੋਚਦੇ ਆ? ਅੱਜ ਦੀ ਘੜੀ ਵੇਖੀਏ ਤਾਂ ਬੰਦਾ ਮਾਰਨਾ ਕੋਈ ਔਖਾ ਨਹੀਂ ਰਹਿ ਗਿਆ। ਹਰ ਚੀਜ਼ ਦੀ ਕਿਤੇ ਨਾ ਕਿਤੇ ਮੈਂ ਇਹ ਕਹਿ ਸਕਦਾ ਕਦਰ ਆ, ਹਰ ਚੀਜ਼ ਦੀ ਕਿਤੇ ਨਾ ਕਿਤੇ ਮਨਿਆਦ ਆ, ਪਰ ਬੰਦੇ ਦੀ ਕੋਈ ਮਨਿਆਦ ਨਹੀਂ, ਕੋਈ ਭਰੋਸਾ ਨਹੀਂ। ਇਸੇ ਕਰਕੇ ਆਪਣਾ ਤੇ ਹੁਣ ਤਾਂ ਅਗਲੇ ਦਾ ਵੀ ਬਚਾਅ ਕਰਨਾ ਪੈਂਦਾ, ਇਹੋ ਜਿਹਾ ਜ਼ਮਾਨਾ ਆ ਗਿਆ।